ਪਠਾਨਕੋਟ ਨੱਚਦਾ ਪਿਆ ਸੀ, ਮੇਰੇ ਪੈਰਾਂ 'ਚ ਚੂੜੀ ਵੱਜ ਗਈ ਸੀ। ਕਿਸੇ ਕਾਲਜਾਂ ਵਾਲਿਆਂ ਨੇ ਚੂੜੀਆਂ ਸੁੱਟਤੀਆਂ ਸੀ ਕਿ ਇਹਨਾਂ ਦੀ ਪਰਫਾਰਮੈਂਸ ਬਹੁਤ ਸੋਹਣੀ ਜਾ ਰਹੀ ਹੈ ਤੇ ਇਹਨਾਂ ਦੇ ਪੈਰਾਂ 'ਚ ਚੂੜੀਆਂ ਸੁੱਟ ਦਿਓ। ਮੇਰਾ ਪੈਰ ਲਹੂ ਲੁਹਾਨ ਹੋ ਗਿਆ ਸੀ, ਪਰੰਤੂ ਮੈਂ ਉਹ ਚੂੜੀ ਨਹੀਂ ਪੁੱਟੀ, ਮੈਂ ਉਹ ਨੱਚਦਾ ਰਿਹਾ, ਨੱਚਦਾ ਰਿਹਾ। ਅਖੀਰ ਆਣ ਕੇ 8 ਤੋਂ 10 ਮਿੰਟ ਸਾਡੀ ਪਰਫਾਰਮੈਂਸ ਹੈਗੀ ਸੀ। ਉਦੋਂ 12 ਤੋਂ 15 ਹੁੰਦੀ ਸੀ, ਬਾਅਦ 'ਚ 8 ਤੋਂ 10 ਹੋਈ ਹੈ। 12 ਤੋਂ 15 ਪਰਫਾਰਮੈਂਸ, ਮੈਂ ਪੂਰੀ ਪਰਫਾਰਮੈਂਸ ਕੰਪਲੀਟ ਕਰਕੇ ਫਿਰ ਮੈਂ ਸਟੇਜ ਤੇ ਪਿੱਛੇ ਜਾ ਕੇ ਡਿੱਗ ਪਿਆ। ਮੇਰੇ ਦੋਸਤਾਂ ਨੇ, ਮੇਰੇ ਨਾਲ ਦੇ ਕਮੈਂਟ, ਉਹਨਾਂ ਨੇ ਚੂੜੀ ਪੁੱਟੀ, ਫਿਰ ਮੈਨੂੰ ਉਹਨਾਂ ਨੇ ਪੱਟੀ ਬੰਨੀ। ਜੇ ਤੇ ਉਹਦੀ ਪੱਗ ਢਿੱਲੀ ਹੋਈ ਸੀ, ਪੱਗ ਢਿੱਲੀ 'ਚ ਨੱਚੀ ਜਾਂਦਾ, ਫਿਰ ਕੰਪੀਟੀਸ਼ਨ ਉਹਦਾ ਜਾਂ ਗਿਣਿਆ ਜਾਣਾ ਸੀ। ਆਪਣੇ ਆਪ ਤੇ ਨਹੀਂ ਨਾ ਡਿੱਗੀ, ਉਹਨੇ ਆਪ ਲਾਈ ਹੈ। ਇਹਦਾ ਵਾ ਕੀ ਪਤਾ ਪੱਗ ਢਿੱਲੀ ਸੀ ਕਿ ਜਾਂ ਉਹਨੂੰ ਕੀ ਕੀ ਮਹਿਸੂਸ ਹੋ ਰਿਹਾ ਸੀ। ਅਸੀਂ ਪੱਗ ਢਿੱਲੀ ਕਹੀ ਜਾਂਦੇ ਕਿ ਪੱਗ ਢਿੱਲੀ ਸੀ, ਉਹਨੇ ਤਾਂ ਲਾਤੀ। ਆਪਣੇ ਆਪ ਤੇ ਨਾ ਡਿੱਗੀ। ਜੇ ਢਿੱਲੀ ਸੀ ਤੇ ਆਪਣੇ ਆਪ ਡਿੱਗਦੀ ਹੈ ਨਾ। ਅਸੀਂ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਉਹਨੂੰ ਕੰਪੀਟੀਸ਼ਨ ਵਿੱਚ ਨਹੀਂ ਸੀ ਐਂਟਰ ਕਰਨਾ ਚਾਹੀਦਾ। ਇਹ ਠੀਕ ਹੈ ਜੋ ਉਹਨਾਂ ਨੇ ਫੈਸਲਾ ਦਿੱਤਾ।